ਅੱਜ ਇਸ ਵਕਤ ਤੱਕ ਭਗਵੰਤ ਮਾਨ ਸਰਕਾਰ ਨਾਲ ਜੁੜੀਆਂ ਦੋ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਆਪਣੀ ਜ਼ੁਬਾਨ ਦੇ ਨਾਲ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਉਣ ਦੀਆਂ ਖਬਰਾਂ ਬਾਰੇ ਆਪ ਹੀ ਵੱਡਾ ਖੁਲਾਸਾ ਕੀਤਾ ਹੈ ਤੇ ਖੁਲਾਸਾ ਕਰਦੇ ਸਮੇਂ ਕੇਜਰੀਵਾਲ ਦੇ ਹਵਾਲੇ ਦੇ ਨਾਲ ਪੂਰਾ ਸੱਚ ਮੁੱਖ ਮੰਤਰੀ ਨੇ ਲੋਕਾਂ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਪਰ ਮੁੱਖ ਮੰਤਰੀ ਦੇ ਇਸ ਬਿਆਨ ਦੇ ਉੱਪਰ ਤੇ ਖੁਲਾਸੇ ਦੇ ਉੱਪਰ ਕੁਝ ਵੱਡੇ ਸਵਾਲ ਉੱਠੇ ਨੇ। ਉਹਨਾਂ ਸਵਾਲਾਂ ਤੇ ਚਰਚਾ ਬਹੁਤ ਜ਼ਰੂਰੀ ਹੈ। ਪੂਰੀ ਗੱਲ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਉਧਰ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਕਿਹੜੇ ਮਾਮਲੇ ਦਾ, ਉਹ ਵੀ ਅੱਗੇ ਆਪਾਂ ਗੱਲ ਕਰਦੇ ਹਾਂ। ਪਹਿਲੀ ਖਬਰ, ਪਿਛਲੇ ਦਿਨਾਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਅਸਤੀਫਾ ਲੈ ਕੇ ਤੇ ਉਹਦੀ ਥਾਂ ਤੇ ਹੋਰ ਨੂੰ ਮੁੱਖ ਮੰਤਰੀ ਬਣਾਉਣ ਦੀਆਂ ਚਰਚਾਵਾਂ ਜ਼ੋਰ ਫੜਦੀਆਂ ਰਹੀਆਂ। ਮੀਡੀਆ ਦੇ ਵਿੱਚ ਇਹ ਚਰਚਾ ਜ਼ੋਰ ਨਾਲ ਉੱਠਦੀ ਰਹੀ ਕਿ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਆਪਸ ਦੇ ਵਿੱਚ ਖੜਕ ਚੁੱਕੀ ਹੈ। ਕੇਜਰੀਵਾਲ ਤੇ ਦਿੱਲੀ ਲੌਬੀ ਭਗਵੰਤ ਮਾਨ ਦੀ ਸ਼ਕਤੀ, ਪਾਵਰ ਲਗਾਤਾਰ ਘੱਟ ਕਰ ਰਹੀ ਹੈ। ਭਗਵੰਤ ਮਾਨ ਡੰਮੀ ਮੁੱਖ ਮੰਤਰੀ ਰਹਿ ਗਿਆ। ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ ਜਾਵੇਗਾ, ਨਵਾਂ ਬੰਦਾ ਬਣਾ ਦਿੱਤਾ ਜਾਵੇਗਾ। ਪਿਛਲੇ ਦਿਨੀਂ ਇਹ ਵੀ ਚਰਚਾ ਤੁਸੀਂ ਸੁਣੀਆਂ ਹੋਣਗੀਆਂ ਵੀ ਕੇਜਰੀਵਾਲ ਹੋਰੀਂ ਭਗਵੰਤ ਮਾਨ ਨੂੰ ਹੁਣ ਪਾਸੇ ਕਰਕੇ ਤੇ ਜਿਹੜੇ ਬੰਦਿਆਂ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਨੇ, ਉਹ ਤਿੰਨ ਵਿਅਕਤੀਆਂ ਦੀ ਚਰਚਾ ਵੀ ਰਹੀ। ਕਈ ਮੀਡੀਆ ਅਦਾਰਿਆਂ ਨੇ ਇਹ ਵੀ ਦਾਅਵਾ ਕੀਤਾ ਕਿ ਜਿਹੜੇ ਕਦੇ ਅਮਨ ਅਰੋੜਾ ਬਾਰੇ, ਕਦੇ ਜਿਹੜੇ ਹਰਪਾਲ ਸਿੰਘ ਚੀਮਾ ਉਹਨਾਂ ਬਾਰੇ, ਕਦੇ ਇੰਦਰਬੀਰ ਸਿੰਘ ਨਿੱਝਰ ਬਾਰੇ ਵੀ ਉਹਨਾਂ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ ਕਿਉਂਕਿ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾਣਾ। ਹੁਣ ਅੱਜ ਮੁੱਖ ਮੰਤਰੀ ਨੇ ਖੁਦ, ਭਗਵੰਤ ਮਾਨ ਨੇ ਖੁਦ ਕੈਮਰਾ ਸਾਹਮਣੇ ਲਾਈਵ ਆ ਕੇ ਇਸ ਗੱਲ ਦੇ ਉੱਪਰ ਆਪਣਾ ਖੁਲਾਸਾ ਕੀਤਾ ਤੇ ਕੀ ਕੀਤਾ? ਮੁੱਖ ਮੰਤਰੀ ਭਗਵੰਤ ਮਾਨ ਬੜੀ ਤਲਖੀ ਦੇ ਨਾਲ ਬੋਲੇ ਨੇ। ਉਹਨਾਂ ਨੇ ਕਿਹਾ, ਦੇਖੋ, ਕੁਝ ਫੇਸਬੁੱਕੀ ਵਿਦਵਾਨ ਤੜਕੇ ਹੀ ਆ ਕੇ ਮੀਡੀਆ ਤੇ ਬਹਿ ਜਾਂਦੇ ਨੇ, ਮੈਂ 4 ਦਿਨ ਹਸਪਤਾਲ ਕੀ ਚਲਾ ਗਿਆ, ਮੈਨੂੰ ਹਟਾ ਕੇ ਤੇ ਮੇਰੀ ਥਾਂ ਤੇ ਚਾਰ ਮੁੱਖ ਮੰਤਰੀ ਬਦਲ ਬਦਲ ਕੇ ਲਾਤੇ। ਭਗਵੰਤ ਮਾਨ ਕਹਿੰਦਾ ਵੀ ਬਿਲਕੁਲ ਇਹ ਝੂਠੀਆਂ ਖਬਰਾਂ ਨੇ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਭਗਵੰਤ ਮਾਨ ਨੇ ਇਹ ਵੀ ਕਿਹਾ, ਕਹਿੰਦਾ ਪਿਛਲੇ ਟਾਈਮ ਕੇਜਰੀਵਾਲ ਜਦੋਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਤਾਂ ਉੱਥੇ ਉਹਨਾਂ ਨੇ ਮੀਡੀਆ ਨੂੰ ਆਪੇ ਹੀ ਕਹਿਤਾ ਸੀ ਵੀ ਦੇਖੋ, ਭਗਵੰਤ ਮਾਨ ਹੀ ਮੁੱਖ ਮੰਤਰੀ ਰਹਿਣਗੇ। ਤੇ ਭਗਵੰਤ ਮਾਨ ਕਹਿੰਦਾ ਵੀ ਕਈ ਜਿਹੜੇ ਨੇ ਉਹ ਪਤਾ ਨਹੀਂ ਕਿਉਂ ਝੂਠੀਆਂ ਖਬਰਾਂ ਫੈਲਾ ਕੇ ਆਪਣੇ ਦਰਸ਼ਕਾਂ ਨੂੰ ਗੁੰਮਰਾਹ ਕਰ ਰਹੇ ਨੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਪਰ ਇਹਦਾ ਸੱਚ ਕੀ ਹੈ? ਜੋ ਸਵਾਲ ਉੱਠਦੇ ਨੇ, ਪਹਿਲਾ ਸਵਾਲ ਇਹ ਆ ਕਿ ਜਿੱਦਾਂ ਭਗਵੰਤ ਮਾਨ ਸਾਹਿਬ ਨੇ ਐਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਜਿਵੇਂ ਜਿੰਨੀਆਂ ਵੀ ਉਹ ਚਰਚਾਵਾਂ ਮੀਡੀਆ 'ਚ ਚੱਲਦੀਆਂ ਨੇ ਵੀ ਉਹ ਸਾਰੀਆਂ ਝੂਠ ਹੋਣ, ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਦੀ ਕੋਈ ਪ੍ਰੋਬਲਮ ਨਾ ਹੋਵੇ, ਪਾਰਟੀ 'ਚ ਭਗਵੰਤ ਮਾਨ ਸਾਹਿਬ ਦੀ ਕੋਈ ਪ੍ਰੋਬਲਮ ਨਾ ਹੋਵੇ। ਭਗਵੰਤ ਮਾਨ ਨੇ ਅੱਜ ਇਹ ਵੀ ਕਿਹਾ, ਕਹਿੰਦਾ ਐਵੇਂ ਕਰੀ ਜਾਣਗੇ, ਭਗਵੰਤ ਮਾਨ ਨਾਲ ਇੰਨੇ ਐਮਐਲਏ ਨੇ, ਦੂਜੇ ਪਾਸੇ ਇੰਨੇ ਨੇ। ਕਹਿਣ ਦਾ ਭਾਵ ਭਗਵੰਤ ਮਾਨ ਸਾਹਿਬ ਆਮ ਆਦਮੀ ਪਾਰਟੀ ਦੇ ਅੰਦਰ ਜਿਹੜੀ ਪਾਰਟੀ ਬਾਜੀ, ਧੜੇਬਾਜੀ, ਗੁੱਟਬੰਦੀ ਬਣ ਚੁੱਕੀ ਹੈ, ਪੂਰੀ ਤਰ੍ਹਾਂ ਉਹਦੇ ਤੋਂ ਮੁੱਕਰਦੇ ਨਜ਼ਰ ਆਏ ਨੇ। ਪਰ ਕੀ ਇਹ ਸੱਚ ਹੈ? ਨਹੀਂ, ਇਹ ਸੱਚ ਨਹੀਂਗਾ। ਹਕੀਕਤ ਇਹ ਹੈ, ਆਮ ਆਦਮੀ ਪਾਰਟੀ ਦੇ ਵਿੱਚ ਪ੍ਰੋਬਲਮ ਹੈ, ਜਿਵੇਂ ਕਾਂਗਰਸ 'ਚ ਹੈ, ਜਿਵੇਂ ਅਕਾਲੀ ਦਲ ਦੇ ਟੋਟੇ ਹੋਏ ਨੇ, ਬੀਜੇਪੀ 'ਚ ਵੀ ਪੰਜਾਬ 'ਚ ਪ੍ਰੋਬਲਮ ਹੈ, ਆਮ ਆਦਮੀ ਪਾਰਟੀ 'ਚ ਵੀ ਹੈ। ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਦੇ ਵਿਚਾਲੇ ਸਭ ਕੁਝ ਠੀਕ ਨਹੀਂ ਹੈਗਾ। ਭਗਵੰਤ ਮਾਨ ਨੂੰ ਘੱਟ ਪਾਵਰਾਂ ਦੇਣ ਵਾਲੀ ਗੱਲ ਵੀ ਠੀਕ ਹੈ। ਇਹ ਕਿਵੇਂ ਹੈ? ਦੇਖੋ, ਪਿਛਲੇ ਦਿਨਾਂ 'ਚ ਭਗਵੰਤ ਮਾਨ ਸਾਹਿਬ ਦੇ ਕਿੰਨੇ ਓਐਸਡੀ ਬਦਲੇ ਗਏ, ਕਿੰਨੇ ਉਹਨਾਂ ਦੇ ਨਜ਼ਦੀਕੀ ਜਿਹੜੇ ਨੇ ਉਹ ਪਾਸੇ ਕੀਤੇ ਗਏ। ਕੀ ਇਹ ਆਪਣੇ ਆਪ ਹੋ ਗਿਆ? ਭਗਵੰਤ ਮਾਨ ਦੀ ਇੱਛਾ ਤੇ ਮਰਜ਼ੀ ਹੋਊਗੀ ਜਾਂ ਦਿੱਲੀ ਵਾਲਿਆਂ ਦੀ ਮਰਜ਼ੀ ਹੋਊਗੀ? ਹੋਰ ਕਿੰਨੀ ਵਾਰ ਜਿਹੜੀ ਚਰਚਾ ਚੱਲੀ ਹੈ ਉਹ ਬਿਲਕੁਲ ਝੂਠੀ ਤਾਂ ਨਹੀਂ ਹੋ ਸਕਦੀ, ਪਿੱਛੇ ਸੱਚ ਤਾਂ ਹੋਊਗਾ। ਹਾਂ, ਭਗਵੰਤ ਮਾਨ ਸਾਹਿਬ ਨੂੰ ਅਜੇ ਤੱਕ ਅਹੁਦੇ ਤੋਂ ਲਾਹਿਆ ਨਹੀਂ। ਕੇਜਰੀਵਾਲ ਬਿਆਨ ਦੇ ਗਏ ਸੀ, ਇਹ ਗੱਲਾਂ ਠੀਕ ਨੇ, ਪਰ ਕੀ ਕੇਜਰੀਵਾਲ ਚਾਹੁੰਦੇ ਹੀ ਨਹੀਂ ਭਗਵੰਤ ਮਾਨ ਨੂੰ ਅਹੁਦੇ ਤੋਂ ਪਾਸੇ ਕਰਨਾ? ਇਹ ਗੱਲ ਨਹੀਂ ਮੈਨੂੰ ਠੀਕ ਜਾਪਦੀ। ਕਿਉਂ? ਕਿਉਂਕਿ ਇਹਦੇ ਕਈ ਸਾਰੇ ਸਿੰਪਟਮ ਨੇ, ਲੱਛਣ ਨੇ, ਜਿਨ੍ਹਾਂ ਤੋਂ ਇਹ ਪਤਾ ਲੱਗਦਾ। ਹੁਣ ਭਗਵੰਤ ਮਾਨ ਸਾਹਿਬ ਨੇ ਅੱਜ ਆਪੇ ਹੀ ਇਹ ਜਿਹੜਾ ਜ਼ਿਕਰ ਕੀਤਾ ਵੀ ਕੇਜਰੀਵਾਲ ਤਾਂ ਆਪ ਕਹਿ ਗਏ ਨੇ, ਮੈਨੂੰ ਲੱਗਦਾ ਲੋਕਾਂ ਨੂੰ ਸੁਣਾਉਣ ਨਾਲੋਂ ਆਪਦੀ ਪਾਰਟੀ ਨੂੰ ਤੇ ਕੇਜਰੀਵਾਲ ਨੂੰ ਸੁਣਾਈ ਉਹਨਾਂ ਨੇ ਵੱਧ ਕੀਤੀ ਹੈ ਵੀ ਭਾਈ ਤੁਸੀਂ ਐਂ ਕਿਹਾ ਹੋਇਆ, ਹੁਣ ਜੇ ਤੁਸੀਂ ਮੈਨੂੰ ਲਾਹੋਗੇ ਤਾਂ ਫਿਰ ਲੋਕ ਕਹਿਣਗੇ ਇਹਨਾਂ ਦੀ ਜ਼ੁਬਾਨ ਹੈ ਨਹੀਂ। ਜਿਹੜੀ ਗੱਲ ਇਹ ਆ ਵੀ ਅੰਦਰ ਖਾਤੇ ਕੋਈ ਖਿੱਚੋਤਾਣ ਹੈ ਨਹੀਂ, ਹੈ ਨਹੀਂ। ਅਸੀਂ ਪੁੱਛ ਲੈਂਦੇ ਆ, ਤੁਸੀਂ ਦੱਸੋ ਆਮ ਆਦਮੀ ਪਾਰਟੀ ਵਾਲੇ ਭਰਾਓ, ਕੀ ਕੁਲਤਾਰ ਸਿੰਘ ਸੰਧਵਾਂ, ਕੀ ਪ੍ਰੋਫੈਸਰ ਬਲਜਿੰਦਰ ਕੌਰ ਹੋਰੀ, ਕੀ ਅਮਨ ਅਰੋੜਾ ਦੀ ਟੀਮ, ਉਹਨਾਂ ਦੇ ਨਾਲ ਭਗਵੰਤ ਮਾਨ ਸਾਹਿਬ ਦੀ ਕੋਈ ਖਿੱਚੋਤਾਣ ਹੈ ਨਹੀਂ? ਨਹੀਂ ਹੈ? ਤੁਸੀਂ ਦੱਸ ਦੇਣਾ। ਵੇਖੋ, ਧੂੰਆਂ ਉੱਠਦਾ, ਕੁਛ ਨਾ ਕੁਛ ਤਾਂ ਹੁੰਦਾ। ਹਾਂ, ਕਈ ਵਾਰੀ ਵਿਖਿਆਨ ਥੋੜਾ ਵੱਧ ਕਰ ਦਿੰਦੇ ਆ ਕਈ, ਪਰ ਕੁਝ ਨਾ ਕੁਝ ਤਾਂ ਹੁੰਦਾ ਤੇ ਉਹ ਹੈਗਾ।
ਸੋ ਭਗਵੰਤ ਮਾਨ ਸਾਹਿਬ ਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਵਿਰਾਮ ਲਾਉਣ ਦੀ ਗੱਲ ਕੀਤੀ ਹੈ। ਪਰ ਭਗਵੰਤ ਮਾਨ ਜੀ, ਜਦੋਂ ਤੁਸੀਂ ਸਰਕਾਰ 'ਚ ਨਹੀਂ ਸੀ ਤਾਂ ਦੂਜਿਆਂ ਬਾਰੇ ਤੁਸੀਂ ਵੀ ਬਹੁਤ ਗੱਲਾਂ ਬੋਲਿਆ ਕਰਦੇ ਸੀ, ਕਈ ਤਰ੍ਹਾਂ ਦੇ ਅੰਦਾਜ਼ੇ, ਕਈ ਤਰ੍ਹਾਂ ਦੇ ਦੋਸ਼, ਕਈ ਤਰ੍ਹਾਂ ਦੇ ਅਨੁਮਾਨ ਤੁਸੀਂ ਪੇਸ਼ ਕਰਦੇ ਸੀ ਨਾ। ਤੇ ਅੱਜ ਤੁਸੀਂ ਸੱਤਾ 'ਚੋਂ, ਸਰਕਾਰ 'ਚੋਂ, ਹਕੂਮਤ ਤੋਂ, ਤਾਂ ਤੁਹਾਡੇ ਬਾਰੇ ਲੋਕਾਂ ਨੂੰ ਕੋਈ ਅਧਿਕਾਰ ਨਹੀਂ ਬੋਲਣ ਦਾ? ਲੋਕਾਂ ਨੂੰ ਅੰਦਾਜ਼ੇ, ਅਨੁਮਾਨ ਲਾਉਣ ਦਾ ਅਧਿਕਾਰ ਹੈਗਾ, ਮੀਡੀਆ ਨੂੰ ਵੀ ਹੈਗਾ, ਉਹ ਤਾਂ ਲੱਗਣਗੇ ਹੀ। ਵੇਖੋ, ਮੀਡੀਆ ਦੇ ਉੱਪਰ ਜਾਂ ਲੋਕ ਆਵਾਜ਼ ਦੇ ਉੱਪਰ ਪਾਬੰਦੀ ਲਾਉਣ ਦੀ ਕੋਸ਼ਿਸ਼ ਕਰਕੇ ਨੇਪਾਲ ਵਾਲਿਆਂ ਨੇ ਜਿਹੜਾ ਪ੍ਰਸ਼ਾਦ ਲਿਆ, ਉਹ ਉੱਥੋਂ ਦੇ ਪ੍ਰਧਾਨ ਮੰਤਰੀ ਤੋਂ, ਉੱਥੋਂ ਦੇ ਰਾਸ਼ਟਰਪਤੀ ਤੋਂ, ਉੱਥੋਂ ਦੇ ਗ੍ਰਹਿ ਮੰਤਰੀ ਤੋਂ, ਉਹ ਸਿੱਖਿਆ ਮੰਤਰੀ ਜਿਹਨੂੰ ਲੋਕ ਨਹਿਰ 'ਚ ਭਜਾਈ ਫਿਰਦੇ ਸੀ, ਉਹਨਾਂ ਤੋਂ ਪੁੱਛਿਆ ਜਾ ਸਕਦਾ। ਸੋ ਭਗਵੰਤ ਮਾਨ ਸਾਹਿਬ ਨੇ ਅੱਜ ਜੋ ਗੱਲਾਂ ਕਹੀਆਂ ਨੇ, ਉਹ ਕਿੰਨੀਆਂ ਕੁ ਸਹੀ ਨੇ, ਤੁਸੀਂ ਆਪਣਾ ਕਮੈਂਟ ਲਿਖ ਦਿਓ। ਦੂਜਾ, ਭਗਵੰਤ ਮਾਨ ਸਰਕਾਰ 1200 ਕਰੋੜ ਦੇ ਜਿਹੜੇ ਕੇਂਦਰ ਦੇ ਫੰਡ ਹੈ, ਜਿਹੜੇ State Disaster Relief Fund, SDRF, ਉਹਨਾਂ ਫੰਡਾਂ ਦੇ ਉੱਪਰ ਬੁਰੀ ਤਰ੍ਹਾਂ ਘਿਰ ਗਈ ਹੈ। ਭਗਵੰਤ ਮਾਨ ਸਰਕਾਰ ਤਾਂ ਇਹ ਦਾਅਵਾ ਕਰ ਰਹੀ ਸੀ ਵੀ ਜਿਵੇਂ ਉਹ ਫੰਡ ਆਏ ਹੀ ਨਾ ਹੋਣ, ਫਿਰ ਇਹ ਆਇਆ ਵੀ ਜਿਵੇਂ ਉਹ ਲਾ ਨਾ ਸਕਦੇ ਹੋਣ, ਖਰਚ ਨਾ ਸਕਦੇ ਹੋਣ। ਅੱਜ ਸੁਨੀਲ ਜਾਖੜ ਨੇ ਕੈਗ ਦੀ ਰਿਪੋਰਟ ਪੇਸ਼ ਕਰਤੀ। ਸੁਨੀਲ ਜਾਖੜ ਨੇ ਕਹਿਤਾ ਵੀ ਆਹ ਵੇਖੋ, 2023-24 ਚ ਵੀ ਫੰਡ ਆਇਆ, 24-25 ਚ ਵੀ ਆਇਆ ਤੇ 25-26 ਦਾ ਵੀ ਆ ਚੁੱਕਾ ਹੈ। ਜਿਹੜਾ ਹੜ੍ਹਾਂ ਜਾਂ ਕੁਦਰਤੀ ਆਫਤ ਨਾਲ ਨਿਬੜਨ ਲਈ ਫੰਡ ਕੇਂਦਰ ਦਿੰਦਾ, ਉਹ ਆਇਆ ਹੋਇਆ। ਅੰਕੜਾ ਉਹਨੇ ਦੇਤਾ, ਕਹਿੰਦਾ ਵੀ 2023 ਤੱਕ 94,000 ਕਰੋੜ ਤੋਂ ਵੱਧ ਸੀ। ਉਸ ਤੋਂ ਬਾਅਦ ਫੇਰ ਆਇਆ ਤੇ ਕੁੱਲ ਮਿਲਾ ਕੇ 12,000 ਕਰੋੜ ਹੈ ਤੇ 1600 ਕਰੋੜ ਹੁਣ ਕੇਂਦਰ ਨੇ, ਉਹ ਕਹਿੰਦਾ, ਦੇਤਾ। ਭਗਵੰਤ ਮਾਨ ਸਰਕਾਰ ਦੱਸੇ ਉਹ ਕਿੱਧਰ ਗਿਆ, ਉਹ ਕਿੱਧਰ ਗਿਆ? ਹੁਣ ਭਾਈ ਦੱਸੇ। ਭਗਵੰਤ ਮਾਨ ਸਰਕਾਰ ਕਹਿੰਦੀ ਹੈ, ਕਦੇ ਤਾਂ ਉਹ ਕਹਿੰਦੇ ਨੇ ਵੀ ਆਇਆ ਨਹੀਂ, ਕਦੇ ਕਹਿੰਦੇ ਆਇਆ ਤਾਂ ਹੈਗਾ ਪਰ ਖਰਚਣਾ ਔਖਾ ਹੈ। ਜਨਤਾ, ਅਸੀਂ ਲੋਕ ਇਹ ਪੁੱਛਣਾ ਚਾਹੁੰਦੇ ਹਾਂ ਕਿ ਅਸਲ ਕਹਾਣੀ ਇਹ ਆ ਕਿ ਕੇਂਦਰ ਦੇ ਫੰਡ ਦੇ ਵਿੱਚ 25% ਪਾਉਣਾ ਹੁੰਦਾ ਹੈ ਸੂਬਾ ਸਰਕਾਰ ਨੇ, ਫੇਰ ਉਹ ਖਰਚਿਆ ਜਾਣਾ ਹੁੰਦਾ। ਕੀ ਪੰਜਾਬ ਸਰਕਾਰ ਕੋਲ 25% ਫੰਡ ਹੈ ਨਹੀਂਗਾ? ਹੈ ਨਹੀਂ? ਜਿਹੜੀ ਭਗਵੰਤ ਮਾਨ ਸਰਕਾਰ ਅੱਜ ਤੱਕ ਇਹ ਦਾਅਵਾ ਕਰਦੀ ਵੀ ਪਿਛਲੇ ਝੂਠ ਬੋਲਦੇ ਸੀ, ਖਜ਼ਾਨਾ ਖਾਲੀ ਹੋ ਗਿਆ, ਖਜ਼ਾਨਾ ਖਾਲੀ ਹੋ ਗਿਆ, ਖਜ਼ਾਨਾ ਤਾਂ ਖਾਲੀ ਨਹੀਂ ਹੋਇਆ। ਤਾਂ ਹੁਣ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਜਦੋਂ ਹੋਇਆ ਨਹੀਂ ਖਾਲੀ, ਫਿਰ ਪਾਓ ਉਹਦੇ 'ਚ 25%। ਉਹਨੂੰ 12,000 ਕਰੋੜ ਨੂੰ 25% ਪਾ ਕੇ ਤੁਸੀਂ 16-17 ਹਜ਼ਾਰ ਕਰੋੜ ਕਰੋ, ਉਹਨੂੰ ਵਰਤੋ। ਪਰ ਉਹ ਕਹਿੰਦੇ ਆ, ਨੰਗਾ ਨਹਾਊ ਕੀ ਤੇ ਨਿਚੋੜੂ ਕੀ, ਗੰਜਾ ਸੌਰੀ। ਸੋ ਉਹ ਗੱਲ ਹੈ, ਵੀ ਹੁਣ ਪੰਜਾਬ ਸਰਕਾਰ ਇਸ ਟਾਈਮ ਕਹੀ ਜੋ ਮਰਜ਼ੀ ਜਾਵੇ, ਭੈਂ ਭੈਂ ਕਰਦਾ ਪਿਆ ਖਜ਼ਾਨਾ, ਖਜ਼ਾਨੇ ਦੀ ਬੁਰੀ ਹਾਲਾਤ ਹੈ, ਮੁਲਾਜ਼ਮਾਂ ਨੂੰ ਦੇਣ ਲਈ ਤਨਖਾਹਾਂ ਨਹੀਂ, ਕਦੀ ਕਿਸੇ ਮਹਿਕਮੇ ਦੀ ਤਨਖਾਹ ਰੁਕੀ ਪਈ ਹੁੰਦੀ ਹੈ, ਕਦੀ ਕਿਸੇ ਦੀ, ਬੁਰੀ ਹਾਲਾਤ ਹੈ। ਤਾਂ ਇਸ ਹਾਲਾਤ ਦੇ ਵਿੱਚ ਹੁਣ ਅੱਕੀ ਪਤਾਲੀ ਹੱਥ ਜਿਹੜੀ ਆ ਉਹ ਪੰਜਾਬ ਸਰਕਾਰ ਮਾਰਦੀ ਨਜ਼ਰ ਆਉਂਦੀ ਹੈ। ਅਗਲੀ ਵੱਡੀ ਖਬਰ, ਕੁੰਵਰ ਵਿਜੇ ਪ੍ਰਤਾਪ ਨੇ ਅਸਤੀਫਾ ਦਿੱਤਾ ਸੀ ਤੇ ਅੱਜ ਕੁੰਵਰ ਵਿਜੇ ਪ੍ਰਤਾਪ ਦਾ ਅਸਤੀਫਾ ਵਿਧਾਨ ਸਭਾ ਕਮੇਟੀ ਤੋਂ ਜਿਹੜਾ ਦਿੱਤਾ ਸੀ, ਉਹ ਮਨਜ਼ੂਰ ਕਰ ਲਿਆ ਗਿਆ। ਸਪੀਕਰ ਜਿਹੜੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਅਸਤੀਫਾ ਮਨਜ਼ੂਰ ਕੀਤਾ ਹੈ। ਅਸਤੀਫਾ ਦਿੱਤਾ ਕਿਉਂ ਗਿਆ ਸੀ? ਦੇਖੋ, ਜਦੋਂ ਕੁੰਵਰ ਵਿਜੇ ਪ੍ਰਤਾਪ ਇੱਕ ਆਈਪੀਐਸ ਵੱਡਾ ਪੁਲਿਸ ਅਫਸਰ ਸੀ, ਆਈਜੀ ਰੈਂਕ ਤੇ, ਉਦੋਂ ਕੈਪਟਨ ਸਰਕਾਰ ਸੀ ਤੇ ਕੈਪਟਨ ਸਰਕਾਰ ਦੇ ਵਿੱਚ ਬੇਅਦਬੀਆਂ ਦੇ ਮਾਮਲੇ ਤੇ ਬੜਾ ਰੌਲਾ ਪਿਆ ਵੀ ਉਹ ਇਨਸਾਫ ਨਹੀਂ ਦੇ ਰਹੇ। ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਇਹ ਇਨਸਾਫ ਦੇਣਾ ਨਹੀਂ ਚਾਹੁੰਦੇ, ਇਹਨਾਂ ਦੀ ਨੀਤ ਨਹੀਂ ਹੈਗੀ। ਭਗਵੰਤ ਮਾਨ ਪਾਰਟੀ ਭਗਵੰਤ ਮਾਨ ਦੀ ਇਹ ਕਹਿੰਦੀ ਹੁੰਦੀ ਸੀ, ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਹੁੰਦੇ ਸੀ ਕਿ ਜੇ ਇਹਨਾਂ ਦੀ ਨੀਅਤ ਤੇ ਨੀਤੀ ਹੋਵੇ ਤਾਂ ਇੰਨੇ ਵਧੀਆ ਯੋਗ ਅਫਸਰ ਕੁੰਵਰ ਵਿਜੇ ਪ੍ਰਤਾਪ ਨੇ ਜਿਹੜੀ ਰਿਪੋਰਟ ਬਣਾਈ ਹੈ, ਉਹਦੇ ਆਧਾਰ ਤੇ ਇਨਸਾਫ ਦਿੱਤਾ ਜਾ ਸਕਦਾ ਹੈ, ਪਰ ਦਿੱਤਾ ਨਹੀਂ ਗਿਆ। ਉਸ ਤੋਂ ਬਾਅਦ ਉਹੀ ਆਈਪੀਐਸ ਅਫਸਰ ਕੁੰਵਰ ਵਿਜੇ ਪ੍ਰਤਾਪ, ਉਹਨੇ ਆਪਦੀ ਨੌਕਰੀ ਛੱਡੀ ਤੇ ਨੌਕਰੀ ਛੱਡ ਕੇ ਉਹ ਆਮ ਆਦਮੀ ਪਾਰਟੀ 'ਚ ਆ ਗਿਆ। ਜਦੋਂ ਆਇਆ, ਕੇਜਰੀਵਾਲ ਨੇ ਉਹਦੀਆਂ ਬਹੁਤ ਤਾਰੀਫਾਂ ਕੀਤੀਆਂ, ਭਗਵੰਤ ਮਾਨ ਨੇ ਉਹਦੀਆਂ ਬਹੁਤ ਤਾਰੀਫਾਂ ਕੀਤੀਆਂ, ਉਹਦੀ ਇਮਾਨਦਾਰੀ ਦੀਆਂ, ਉਹਦੇ ਸੱਚੇ ਸੁੱਚੇ ਕਿਰਦਾਰ ਦੀਆਂ, ਉਹਦੇ ਬੇਬਾਕੀ ਦੀਆਂ, ਉਹਦੇ ਸੱਚ ਬੋਲਣ ਦੀਆਂ ਤੇ ਹਰ ਝੂਠ ਤੇ ਉਂਗਲ ਉਠਾਉਣ ਦੀਆਂ ਤਾਰੀਫਾਂ ਇਹਨਾਂ ਨੇ ਕੀਤੀਆਂ। ਉਸ ਤੋਂ ਬਾਅਦ ਸਰਕਾਰ ਬਣੀ, ਅੱਕੇ ਪਏ ਸੀ ਲੋਕ ਪਿਛਲਿਆਂ ਤੋਂ, ਹਨੇਰੀ ਆਈ, ਜਿੱਥੇ ਸਾਰੇ ਜਿੱਤੇ, ਕੁੰਵਰ ਵਿਜੇ ਪ੍ਰਤਾਪ ਵੀ ਜਿੱਤੇ। ਉਸ ਤੋਂ ਬਾਅਦ ਪੰਜਾਬੀਆਂ ਨੂੰ ਐਂ ਲੱਗਦਾ ਸੀ ਵੀ ਗ੍ਰਹਿ ਮੰਤਰੀ ਕੁੰਵਰ ਵਿਜੇ ਪ੍ਰਤਾਪ ਨੂੰ ਬਣਾ ਦੇਣਾ ਇਹਨਾਂ ਨੇ ਤੇ ਕੁੰਵਰ ਵਿਜੇ ਪ੍ਰਤਾਪ ਨੇ ਫਿਰ ਬੇਅਦਬੀਆਂ ਦਾ ਇਨਸਾਫ ਦੇ ਦੇਣਾ, ਐਂ ਲੱਗਦਾ ਸੀ ਸਾਰਿਆਂ ਨੂੰ। ਹੋਇਆ ਕੀ? ਕੁੰਵਰ ਵਿਜੇ ਪ੍ਰਤਾਪ ਨੂੰ ਨੇੜੇ ਨਹੀਂ ਫਟਕਣ ਦਿੱਤਾ, ਮੰਤਰੀ ਮੰਡਲ ਦੇ ਤਾਂ ਦੂਰ। ਉਹ ਕਹਿੰਦਾ ਮੈਨੂੰ ਭਗਵੰਤ ਮਾਨ ਨੇ ਆਪਣੇ ਨੇੜੇ ਨਹੀਂ ਫਟਕਣ ਦਿੱਤਾ। ਵਾਹ ਜੀ ਵਾਹ! ਉਹਨੇ ਬਹੁਤ ਵੱਡੇ ਖੁਲਾਸੇ ਕੀਤੇ। ਜਿੰਨਾ ਟਾਈਮ ਉਹ ਆਮ ਆਦਮੀ ਪਾਰਟੀ 'ਚ ਰਿਹਾ, ਆਮ ਆਦਮੀ ਪਾਰਟੀ ਨੇ 5 ਸਾਲ ਲਈ ਕੁੰਵਰ ਵਿਜੇ ਪ੍ਰਤਾਪ ਨੂੰ ਕੱਢਿਆ ਨਹੀਂ, ਓਨਾ ਟਾਈਮ ਉਹ ਵੱਡੇ ਵੱਡੇ ਦੋਸ਼ ਲਾਉਂਦਾ ਰਿਹਾ। ਉਹ ਕਹਿੰਦਾ ਰਿਹਾ ਭਗਵੰਤ ਮਾਨ ਮੇਰੀ ਬਿਲਕੁਲ ਨਹੀਂ ਸੁਣਦਾ, ਨਾ ਕੇਜਰੀਵਾਲ ਸੁਣਦਾ। ਉਹ ਕਹਿੰਦਾ ਰਿਹਾ ਇਹਨਾਂ ਦਾ ਜ਼ੋਰ ਚੱਲਦਾ, ਮੈਨੂੰ ਮਰਵਾ ਦਿੰਦੇ, ਇੱਥੋਂ ਤੱਕ ਉਹਨੇ ਇੱਕ ਵੀਡੀਓ 'ਚ ਕਿਹਾ। ਔਰ ਉਸ ਤੋਂ ਬਾਅਦ ਲਗਾਤਾਰ ਉਹ ਸਵਾਲ ਉਠਾਉਂਦਾ ਰਿਹਾ ਵੀ ਬੇਅਦਬੀ ਦਾ ਇਨਸਾਫ ਕਿਉਂ ਨਹੀਂ ਦਿੱਤਾ ਇਹਨਾਂ ਨੇ, ਆਹ ਕਿਉਂ ਨਹੀਂ ਕੀਤਾ, ਆਹ ਕਿਉਂ ਨਹੀਂ ਕੀਤਾ, ਲੋਕਾਂ ਨੂੰ ਐਂ ਕਿਹਾ ਸੀ, ਉਹ ਕਿਉਂ ਨਹੀਂ ਕੀਤਾ। ਆਖਰ ਕੁੰਵਰ ਵਿਜੇ ਪ੍ਰਤਾਪ ਦੇ ਆਖੇ ਲੱਗ ਕੇ ਆਮ ਆਦਮੀ ਪਾਰਟੀ ਨੇ ਕੁਝ ਕਰਨਾ ਤਾਂ ਕੀ ਸੀ, ਕੁੰਵਰ ਵਿਜੇ ਪ੍ਰਤਾਪ ਨੂੰ ਹੀ ਕਰਤਾ। ਕੀ ਕਰਤਾ? ਪਾਰਟੀ ਚੋਂ ਬਾਹਰ ਕਰਤਾ।
ਪਾਰਟੀ ਚੋਂ ਬਾਹਰ ਕੁੰਵਰ ਵਿਜੇ ਪ੍ਰਤਾਪ ਚਲਾ ਗਿਆ, ਉਹਨੇ ਹੋਰ ਬਹੁਤ ਵੱਡੇ ਖੁਲਾਸੇ ਕੀਤੇ। ਉਸ ਤੋਂ ਬਾਅਦ ਕੀ ਹੋਇਆ? ਹੁਣ ਉਹਨੇ ਜਿਹੜਾ ਵਿਧਾਨ ਸਭਾ ਕਮੇਟੀ ਤੋਂ ਅਸਤੀਫਾ ਦਿੱਤਾ ਸੀ, ਉਹ ਅੱਜ ਵਿਧਾਨ ਸਭਾ ਕਮੇਟੀ ਨੇ ਮਨਜ਼ੂਰ ਕਰ ਲਿਆ। ਹੁਣ ਕੁੰਵਰ ਵਿਜੇ ਪ੍ਰਤਾਪ ਨਾ ਰਹੇਗਾ ਬਾਂਸ ਤੇ ਨਾ ਰਹੇਗੀ ਬਾਂਸਰੀ। ਇਹ ਕੋਸ਼ਿਸ਼ ਆਮ ਆਦਮੀ ਪਾਰਟੀ ਨੇ ਕੀਤੀ, ਪਰ ਕੀ ਕੁੰਵਰ ਵਿਜੇ ਚੁੱਪ ਹੋ ਗਿਆ? ਇਹ ਨਹੀਂ ਪਤਾ ਵੀ ਕੱਲ੍ਹ ਨੂੰ ਕੁੰਵਰ ਵਿਜੇ ਪ੍ਰਤਾਪ ਬੀਜੇਪੀ ਚਲਾ ਜਾਏ ਜਾਂ ਕਾਂਗਰਸ ਚਲਾ ਜਾਏ, ਹੋ ਹੀ ਸਕਦਾ। ਪਰ ਜਿਹੜੀਆਂ ਗੱਲਾਂ ਕੁੰਵਰ ਵਿਜੇ ਪ੍ਰਤਾਪ ਨੇ ਖੋਲ੍ਹੀਆਂ ਨੇ, ਉਹਨਾਂ ਦੇ ਜਵਾਬ ਭਗਵੰਤ ਮਾਨ ਸਰਕਾਰ ਕੋਲ, ਆਮ ਆਦਮੀ ਪਾਰਟੀ ਦੀ ਸਰਕਾਰ ਕੋਲ, ਕੇਜਰੀਵਾਲ ਕੋਲ ਨਹੀਂ ਹੈਗੇ। ਦੇਖੋ, ਦੋ ਤਰੀਕੇ ਹੁੰਦੇ ਨੇ। ਇੱਕ ਕਿ ਤੁਸੀਂ ਸਵਾਲਾਂ ਦੇ ਜਵਾਬ ਦੇ ਕੇ, ਸੰਤੁਸ਼ਟ ਕਰਕੇ ਕਿਸੇ ਬੰਦੇ ਨੂੰ ਪਾਸੇ ਕਰੋ। ਦੂਜਾ ਤਰੀਕਾ ਵੀ ਤੁਸੀਂ ਧੱਕੇ ਨਾਲ ਜ਼ੁਬਾਨ ਬੰਦੀ ਕਰਨ ਦੀ ਕੋਸ਼ਿਸ਼ ਕਰੋ। ਪਹਿਲਾਂ ਚੁੱਪ ਵੱਟੀ ਰੱਖੋ, ਫਿਰ ਇੱਕੇ ਦਮ ਬੰਦੇ ਨੂੰ ਬਾਹਰ ਕੱਢ ਦਿਓ। ਆਮ ਆਦਮੀ ਪਾਰਟੀ ਨੇ ਕਿਹੜਾ ਤਰੀਕਾ ਵਰਤਿਆ ਕੁੰਵਰ ਵਿਜੇ ਪ੍ਰਤਾਪ ਨਾਲ? ਦੂਜਾ, ਸਵਾਲਾਂ ਦੇ ਜਵਾਬ ਨਹੀਂ ਦਿੱਤੇ, ਪਹਿਲਾ ਤਰੀਕਾ ਨਹੀਂ ਵਰਤਿਆ। ਦੂਜਾ ਤਰੀਕਾ ਵਰਤਿਆ, ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਬਾਹਰ ਕੱਢਤਾ। ਜਿੰਨੇ ਵੀ ਲੋਕਾਂ ਨੇ ਸਵਾਲ ਉਠਾਏ ਨੇ ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ ਨੇ ਸਾਰਿਆਂ ਦੀਆਂ ਜ਼ੁਬਾਨਾਂ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਭਾਵੇਂ ਕਿਸੇ ਨੇ ਅੰਦਰੋਂ ਉਠਾਏ ਤੇ ਭਾਵੇਂ ਕਿਸੇ ਨੇ ਬਾਹਰੋਂ ਉਠਾਏ, ਕਿਸੇ ਤੇ ਕੇਸ ਪਾਏ, ਕਿਸੇ ਤੇ ਕੁਛ ਕੀਤਾ। ਪਰ ਕੀ ਆਮ ਆਦਮੀ ਪਾਰਟੀ ਨੂੰ ਇਹ ਚੀਜ਼ਾਂ ਫਾਇਦਾ ਦੇਣਗੀਆਂ? ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਮਾਂਜ ਕੇ ਰੱਖ ਦੇਣਾ ਆਮ ਆਦਮੀ ਪਾਰਟੀ ਦੀ ਇਸ ਨੀਤੀ ਨੇ। ਦਿੱਲੀ ਵਾਲੇ ਦਿੱਲੀ 'ਚ ਮਾਂਜੇ ਗਏ। ਜੇ ਉਹ ਬਾਹਲੇ ਸਿਆਣੇ ਹੁੰਦੇ, ਇੰਨੇ ਸਿਆਣੇ ਹੁੰਦੇ, ਤਾਂ ਦਿੱਲੀ ਦੇ ਵਿੱਚ ਕੇਜਰੀਵਾਲ ਖੁਦ ਨਾ ਹਾਰਦੇ, ਮਨੀਸ਼ ਸਿਸੋਦੀਆ ਵੀ ਨਾ ਹਾਰਦੇ। ਬੁਰੀ ਤਰ੍ਹਾਂ ਮਾਂਜੇ ਗਏ, ਦਿੱਲੀ ਵਾਲਿਆਂ ਨੇ ਨਕਾਰ ਤੇ। ਉਸ ਤੋਂ ਬਾਅਦ ਕੀ ਹੋਇਆ? ਪੰਜਾਬ 'ਚ ਹੁਣ ਉਹੀ ਆ ਕੇ ਇੱਥੇ ਤਰੀਕੇ ਦੱਸ ਰਹੇ ਨੇ ਅਗਵਾਈ ਕਰਨ ਦੇ। ਇੱਕ ਹਾਰਿਆ ਹੋਇਆ ਖਿਡਾਰੀ, ਇੱਕ ਹਾਰਿਆ ਹੋਇਆ ਪਹਿਲਵਾਨ ਜਿੱਤਣ ਦੇ ਦਾਅ ਦੱਸ ਰਿਹਾ। ਪਿਛਲੇ ਦਿਨੀਂ ਮਨੀਸ਼ ਸਿਸੋਦੀਆ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਸਰਕਾਰ ਬਣਾਉਣ ਲਈ ਅਸੀਂ ਕੁਝ ਵੀ ਕਰਾਂਗੇ, ਸਾਮ, ਦਾਮ, ਦੰਡ, ਭੇਦ, ਸੱਚ, ਝੂਠ, ਲੜਾਈ, ਝਗੜਾ, ਸਭ ਕੁਝ ਕਰਾਂਗੇ। ਪਰ ਕੀ ਇਹ ਤਰੀਕਾ ਫਿੱਟ ਬੈਠੂਗਾ? ਸਿਸੋਦੀਆ ਦੇ ਇਸ ਤਰੀਕੇ ਨੇ ਅੱਧੋ ਅੱਧ ਮਾਂਜ ਕੇ ਧਰਤਾ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ। ਪਰ ਉਹ ਅਜੇ ਵੀ ਆਪਦੇ ਆਪ ਨੂੰ ਬੜੇ ਘਾਘ ਆਗੂ ਸਮਝਦੇ ਨੇ। ਆਉਣ ਵਾਲਾ ਟਾਈਮ ਦੱਸੇਗਾ ਕਿਹੜੇ ਭਾਅ ਤੁੱਲਦੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।